ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਣਾ ਵੀਰ ਜੱਗੂ ਆਇਆ ਸੀ ਚੋਹਲਾ ਸਾਹਿਬ ਤੋਂ ਤੇ ਹਮੇਸ਼ਾ ਹੀ ਆਪਣੇ ਨਾਲ ਪਿਆਰ, ਆਪਣਾ ਛੋਟਾ ਵੀਰ ਆ ਇਹ, ਤੇ ਵੀਰ ਨੂੰ ਸਨਮਾਨਿਤ ਕੀਤਾ ਜਾਂਦਾ। ਮੋਟਰਸਾਈਕਲ ਤੇ ਅੱਗੇ ਵੀ ਬੜੇ ਜਿੱਤੇ ਭਰਾ ਨੇ, ਛੋਟੇ ਨੇ ਆਪਣੇ ਨੇ। ਉਹ ਕਹਿੰਦੇ ਹੁੰਦੇ ਨਾ, ਮਿਹਨਤ ਦਾ ਫਲ ਭਲਵਾਨਾਂ ਨੂੰ ਤੇ ਖੁਸ਼ੀ ਚੜ੍ਹ ਜਾਂਦੀ ਆ, ਭਾਵੇਂ ਸੌ ਰੁਪਈਆ ਹੀ ਕੋਈ ਇਨਾਮ ਦੇ ਦੇ।
ਸਹੀ ਗੱਲ ਭਾਜੀ।
ਤੇ ਵੀਰ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਚੋਹਲਾ ਸਾਹਿਬ ਚੌਵੀ ਤਰੀਕ ਨੂੰ। ਮੇਰਾ ਵੀਰ ਸਾਰੇ ਮੈਸੇਜ ਯਾਦ ਰੱਖਿਓ ਮੇਰਾ, ਚੌਵੀ ਤਰੀਕ ਇਸੇ ਜੂਨ ਦੇ ਮਹੀਨੇ ਦੀ ਆੜੀ ਪਰਸੋਂ ਚੌਥ ਆ ਰਹੀ ਆ, ਤੇ ਸਾਰੇ ਵੀਰਾਂ ਨੇ ਉੱਥੇ ਪਹੁੰਚਣਾ ਹੈ ਤੇ ਆਪਾਂ ਵੀਰ ਨੂੰ ਸਨਮਾਨਿਤ ਕਰਨਾ ਮੋਟਰਸਾਈਕਲ ਤੇ।
ਹਾਂਜੀ, ਆਪਾਂ ਪਹੁੰਚ ਦੱਸਿਓ।
ਉੱਥੇ ਸਾਰਿਆਂ ਨੂੰ ਇਹ ਮੇਰਾ ਵੀਰ ਆਪਾਂ ਮਿਲਦੇ ਆ ਤੇ ਕਬੱਡੀ ਕੱਪ ਹੁੰਦਿਆ ਬਹੁਤ ਤਗੜਾ ਵੀ ਚੋਹਲਾ ਸਾਹਿਬ ਗਰਾਊਂਡ ਦੇ ਵਿੱਚ ਬਾਬਾ ਜੀ ਦਾ ਉੱਥੇ ਡੇਰਾ ਹੈ, ਉੱਥੇ ਹਰ ਸਾਲ ਮੈਚ ਹੁੰਦਾ ਹੈ।
ਭਲਵਾਨ ਭਲਵਾਨ ਨਾ ਮੈਂ
ਤੇ ਐਰਕੀ ਵੀਰ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕਰਨ ਲੱਗੇ ਆ ਤੇ ਸਾਰੇ ਮੇਰੇ ਵੀਰਾਂ ਨੇ ਆਉਣਾ ਹੈ। ਤੇ ਜਿਹੜੇ ਮੇਰੇ ਸੱਜਣ ਆ ਉਹ ਤੇ ਮੇਰੇ ਨਾਲ ਹੀ ਆਉਣਗੇ, ਤੇ ਜਿਹੜੇ ਮੇਰੇ ਸੱਜਣ ਚੋਹਲਾ ਸਾਹਿਬ ਦੇ ਵੀ ਆ ਜਾਂ ਲਾਗੇ ਪਿੰਡਾਂ ਦੇ, ਕੋਈ ਤਰਨ ਤਾਰਨ ਦਾ, ਕੋਈ ਕਿਤੋਂ ਦਾ, ਤੇ ਆਪਾਂ ਚੌਵੀ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਹਨਾ, ਹਾਂ ਛੇ ਵਜੇ ਆਪਾਂ ਜਿਹੜਾ ਵਾ ਆਪਾਂ ਫਰੀਦੀਪੁਰੀਆ, ਹਾਂ ਭਲਵਾਨ ਜੀ ਆ ਰਹੇ, ਨਾਲੇ ਗੋਪੀ ਭਾ ਹੋਣੀ ਆਪਣੇ ਫਰੀਦੀਪੁਰੀਆ ਜੀ, ਤੇ ਆਪਾਂ ਸਾਰੇ ਉੱਥੇ ਮੈਚ ਵੇਖੀਏ ਤੇ ਨਾਲੇ ਇਹਨਾਂ ਵੀਰਾਂ ਨੂੰ ਆਪਾਂ ਉਤਸ਼ਾਹੀ ਕਰੀਏ ਵੀ ਜਿਹੜਾ ਅੱਜ ਨਸ਼ਿਆਂ ਤੋਂ ਦੂਰ, ਸਭ ਤੋਂ ਵੱਡੀ ਗੱਲ ਆ ਨਸ਼ਿਆਂ ਤੋਂ ਦੂਰ, ਇਹ ਨੌਜਵਾਨ ਜਿਹੜਾ ਸਾਡੀ ਪੀੜ੍ਹੀ ਨੂੰ ਅੱਗੇ ਲੈ ਕੇ ਜਾਂਦੇ ਆ।
ਭਲਵਾਨ ਦਾ। ਹਾਂਜੀ ਹਾਂਜੀ, ਭਲਵਾਨ ਦਾ ਮੈਚ ਆਪਣਾ। ਹਾਂਜੀ ਹਾਂਜੀ, ਭਲਵਾਨ ਜੀ ਆ ਰਹੇ। ਹੌਸਲਾ ਭਾਈ ਸਹੀ ਗੱਲ ਭਾਜੀ।
ਤੇ ਵੀਰ ਆਪਣੀ ਗਰਾਊਂਡ 'ਚ ਵੀ ਬੜੇ ਵੀਰਾਂ ਨੂੰ ਜਿਹੜਾ ਵਾ ਕਬੱਡੀ ਦੀ ਕੋਚਿੰਗ ਕਰਦਾ ਏ, ਤੇ ਬੜੀ ਖੁਸ਼ੀ ਮਿਲਦੀ ਆ ਜਦੋਂ ਇਹਨਾਂ ਦੀਆਂ ਵੀਡੀਓ ਵੇਖੀ ਦੀਆਂ ਜਾਂ ਕੁਛ ਆ, ਤੇ ਬੜੀ ਮਨ ਨੂੰ ਖੁਸ਼ੀ ਮਿਲਦੀ ਆ ਇਹਨੂੰ ਜਦੋਂ ਜੱਗੂ ਨੂੰ ਵੇਖੀਦਾ।
ਹਾਂਜੀ, ਬੱਚੇ ਛੋਟੇ ਛੋਟੇ ਭਾਜੀ ਇਹਦੇ।
ਤੇ ਇਹ ਛੋਟਾ ਵੀਰ ਹੀ ਆ, ਇਹ ਭਲਵਾਨ ਦੁਨੀਆ ਲਈ ਆ, ਆਪਣੇ ਲਈ ਛੋਟਾ ਵੀਰ ਆ।
ਸਹੀ ਗੱਲ ਭਾਜੀ।
ਤੇ ਇਹ ਛੋਟੇ ਵੀਰ ਵਾਂਗੂ ਸਾਡੇ ਨਾਲ ਵੀਹਾਂ ਸਾਲਾਂ ਤੋਂ ਵਿਚਰਨ ਦਿਆ ਏ, ਤੇ ਗੁਰੂ ਕਿਰਪਾ ਕਰੇ ਤੇ ਅੱਜ ਇਹਨੂੰ ਇਸ ਮੁਕਾਮ ਤੱਕ ਰੱਬ ਨੇ ਪਹੁੰਚਾਇਆ ਏ, ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ।
ਹਾਂਜੀ।
ਤੇ ਚੌਵੀ ਤਰੀਕ ਜੂਨ ਦੀ ਇੱਥੇ ਦੀ, ਤੇ ਗੁਰੂ ਮਹਾਰਾਜ ਦੀ ਕਿਰਪਾ ਕਰੇ ਦੀ ਛੇ ਵਜੇ ਮੈਚ ਸ਼ੁਰੂ ਹੋਣਾ ਹੈ ਚੌਵੀ ਤਰੀਕ ਨੂੰ, ਸਾਰੇ ਮੇਰੇ ਵੀਰ ਪਹੁੰਚਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਬਸ।